ਅਮਰੀਕਾ ਦੀ ਡਾਂਕੀ ਚ ਡਾਂਕੀ ਜੇ ਮੈਨੂੰ ਏਜੰਟ ਨੇ ਗਲਤ ਰਸਤੇ ਭੇਜਤਾ ਸੀ ਤੇ ਮੈਂ ਕਲੰਬੀਆ ਸਿਟੀ ਵਿੱਚ ਆ ਤੇ ਮੇਰੇ ਏਜੰਟ ਨੇ ਮੈਨੂੰ ਡੌਕਰ ਦੇ ਵਾਲੇ ਕਰਤਾ ਸੀ ਜੋ ਕਿ ਮੈਂ 5 ਮਹੀਨੇ ਤੋਂ ਇੱਕ ਰੂਮ ਚ ਬੰਦ ਸੀ ਅਮਰੀਕਾ ਪੀ ਗਿਆ ਸੀ ਉਹਨਾਂ ਨੂੰ ਏਜੰਟ ਬਲਵਿੰਦਰ ਸਿੰਘ ਸੋਨੂ ਸਿੰਘ ਮਲਕੀਤ ਸਿੰਘ ਤੇ ਭਰਪਾਜਣ ਸਿੰਘ ਇਹਨਾਂ ਨੇ ਏਜੰਟ ਸਾਡੇ ਹੀ ਤੇ ਭਰਾ ਮੇਰੇ ਨੂੰ ਅਮਰੀਕਾ ਭੇਜਿਆ ਕਿ ਅਸੀਂ ਤੁਹਾਨੂੰ ਟ੍ਰੈਕਟਰ ਭੇਜ ਦਾਂਗੇ ਫਲਾਈਟ ਟੂ ਫਲਾਈਟ ਉਹਨਾਂ ਸਨ ਕੋਲੰਬੀਆ ਦੇ ਰਸਤੇ ਵਿੱਚ ਡੌਂਕਰਾਂ ਦੇ ਹਵਾਲੇ ਕਰਤਾ ਪਰ ਬਾਹਰ ਜਿਹੜੀ ਬਾਹਰ ਜਾਣ ਦੀ ਹੋੜ ਆ ਇਹਨੇ ਬਹੁਤ ਘਰ ਜਿਹੜੇ ਹੈਗੇ ਬਰਬਾਦ ਕੀਤੇ ਆ ਉੱਥੋਂ ਮੈਂ 7:30 ਵਜੇ ਪੱਜ ਕੇ ਮੈਂ ਸਿਟੀ ਐਪਗੋਟਾ ਜਿੱਥੇ ਕਿ ਐਮਬੈਸੀ ਕੋਲ ਸੀ ਉਹਨਾ ਮੇਰਾ ਪਾਸਪੋਰਟ ਵੀ ਖੋਲਿਆ ਮੇਰਾ ਫੋਨ ਵੀ ਖੋਲਿਆ ਤੇ ਸਾਲ ਹੋ ਗਿਆ ਤੇ ਜਿਹਨੂੰ ਨਾਲ ਸਾਡੀ ਗੱਲਬਾਤ ਪੰਜ ਮਹੀਨੇ ਤੋਂ ਸਾਡੀ ਗੱਲਬਾਤ ਨਹੀਂ ਹੋਈ ਭਰਾ ਮੇਰੇ ਨਾਲ ਕੋਈ ਗੱਲਬਾਤ ਨਹੀਂ ਆਈ ਨਾ ਕੰਟੈਕਟ ਨੰਬਰ ਏਜੰਟ ਸਾਡਾ ਨਾਂ ਤਾਂ ਫੋਨ ਚੁੱਕਦੇ ਹਾਂ ਸਾਡੇ ਨਾਲ ਗੱਲਬਾਤ ਕਰਵਾਉਂਦੇ ਤੇ ਸਾਡੇ ਕੋਲ ਪੈਸਾ ਲੈ ਗਏ ਸਹੀ ਘਰ ਵੇਚਦਾ ਜਮੀਨ ਵੇਚਤੀ ਸਾਰਾ ਕੁਝ ਵੇਚਦਾ ਵੀ ਅੱਜ ਹੀ ਪੈਸੇ ਪੜ ਕੇ ਅਸੀਂ ਦਿੱਤੇ ਜਿੱਦਾਂ ਵੀ ਹੋਏ ਏਜੰਟ ਸਾਡੇ ਨਾਲ ਹੁਣ ਗੱਲਬਾਤ ਨਹੀਂ ਕਰਦੇ ਹੁਣ ਉਹਨੂੰ ਵੈਸੇ ਪਾਸਪੋਰਟ ਜਿਹੜਾ ਹੈਗਾ ਵਾਈਪਾਸਪੋਰਟ ਉਹਨੂੰ ਮਿਲ ਗਿਆ ਅੰਬੈਸੀ ਨੇ ਦੇ ਦਿੱਤਾ ਤੇ ਉਹਨਾਂ ਦੀ ਟਿਕਟ ਕਰਵਾ ਕੇ ਉਹਨੂੰ ਵਾਪਸ ਮੰਗਵਾ ਰਹੇ ਆ ਤੇ ਮੈਨੂੰ ਹੁਣ ਹੈਲਪ ਦੀ ਬੜੀ ਲੋੜ ਆ ਮੇਰੇ ਕੋਲ ਪੈਸੇ ਵੀ ਐ ਨਹੀਂ ਤਾਂ ਜੋ ਜਿੰਨੇ ਹੈਗਾ ਸੀ ਕਰਦੇ ਆ ਨੇ ਸਾਰਾ ਕੁਝ ਵੇਚ ਕੇ ਵਟ ਕੇ ਏਜੰਟ ਨੂੰ ਪੈਸੇ ਦੇ ਦਿੱਤੇ ਮੈਂ ਰਿਕਵੈਸਟ ਕਰਦਾ ਵਾਂ ਕਿ ਮੈਨੂੰ ਮੇਰੀ ਟਿਕਟ ਜਲਦੀ ਤੋਂ ਜਲਦੀ ਮੇਰੀ ਟਿਕਟ ਦਿੱਤੀ ਜਾਵੇ ਇਥੇ ਫਿਰ ਆਏ ਬਾਬਾ ਜੀ ਦੇ ਚਰਨ ਵਿੱਚ ਤੇ ਹੁਣ ਬਾਬਾ ਜੀ ਨੇ ਸਾਨੂੰ ਪ੍ਰੋਸਾ ਦਿੱਤਾ ਕਿ ਅਸੀਂ ਮੁੰਡੇ ਨੂੰ ਵਾਪਸ ਮੰਗਾ ਲਾਂਗੇ ਅਸੀਂ ਬੇਨਤੀ ਕਰਾਂਗੇ ਉਹ ਮਾਂ-ਬਾਪ ਜਿਹੜੇ ਇਸ ਨੂੰ ਦੇਖ ਰਹੇ ਇੱਕ ਜਿਹੜੇ ਬੱਚੇ ਬਾਹਰ ਜਾਣ ਵਾਸਤੇ ਜਿਹੜੇ ਹੈਗੇ ਹਰ ਤਨ ਹਰ ਗਿਰ ਵਰਤ ਰਹੇ ਅਸੀਂ ਹੱਥ ਜੋੜ ਕੇ ਬੇਨਤੀ ਕਰਾਂਗੇ ਕਿ ਇੱਥੇ ਅੰਦੀ ਖਾ ਲਓ ਇੱਥੇ ਵੀ ਮਿੰਦਗੀ ਦੇ ਪੰਜਾਬ ਦੇ ਵਿੱਚ ਵੀ ਕੋਈ ਰੋਜ਼ਗਾਰ ਦੀ ਜਿਹੜੀ ਹੈਗੀ ਆ ਘਾਟ ਨਹੀਂ ਰੋਟੀ ਮਿਲਦੀ ਆ ਮੇਰਾ ਨਾਮ ਕਾਜਲਾ ਪਿੰਡ ਬਾਜਾਵਾ ਪਿੰਡ ਬਾਜੇ ਦੇ ਸੀ ਰਹਿਣ ਵਾਲੇ ਆ ਗਿਆਂ ਸੁਲਤਾਨਪੁਰ ਤਹਿਸੀਲ ਜ਼ਿਲ੍ਹਾ ਕਪੂਰਥਲਾ ਤੇ ਅਸੀਂ ਕਹਿਣਾ ਚਾਹੁੰਦੇ ਆ ਕਿ ਮੇਰਾ ਭਰਾ ਵਾ ਬਲਵਿੰਦਰ ਸਿੰਘ ਅਸੀਂ ਅਮਰੀਕਾ ਭੇਜਿਆ ਸੀ ਉਹਨਾਂ ਨੂੰ ਏਜੰਟ ਬਲਵਿੰਦਰ ਸਿੰਘ सोनू ਸਿੰਘ ਮਲਕੀਸ਼ ਸਿੰਘ ਦੇ ਭਰਾ ਪੱਜਣ ਸਿੰਘ ਇਹਨਾਂ ਨੇ ਏਜੰਟ ਸਾਡੇ ਹੀ ਤੇ ਭਰਾ ਮੇਰੇ ਨੂੰ ਅਮਰੀਕਾ ਭੇਜਿਆ ਕਿ ਅਸੀਂ ਤੁਹਾਨੂੰ ਡਾਇਰੈਕਟ ਭੇਜ ਦਾਂਗੇ ਫਲਾਈਟ ਟੂ ਫਲਾਈਟ ਉਹਨਾਂ ਸਨ ਕੋਲੰਬੀਆ ਦੇ ਰਸਤੇ ਵਿੱਚ ਡੌਂਕਰਾਂ ਦੇ ਹਵਾਲੇ ਕਰਤਾ ਤੇ ਸਾਲ ਹੋ ਗਿਆ ਭੇਜੇ ਨੂੰ ਨਾ ਸਾਡੀ ਗੱਲਬਾਤ 5 ਮਹੀਨੇ ਤੋਂ ਸਾਡੀ ਗੱਲਬਾਤ ਨਹੀਂ ਹੋਈ ਭਰਾ ਮੇਰੇ ਨਾਲ ਕੋਈ ਗੱਲਬਾਤ ਨਹੀਂ ਹੋਈ ਨਾ ਕੰਟੈਕਟ ਨੰਬਰ ਏਜੰਟ ਸਾਡਾ ਨਾ ਤਾਂ ਫੋਨ ਚੁੱਕਦੇ ਨਾ ਸਾਡੇ ਨਾਲ ਗੱਲਬਾਤ ਕਰਾਉਂਦੇ ਤੇ ਸਾਡੇ ਕੋਲ ਪੈਸਾ ਲੈ ਕੇ ਸਹੀ ਘਰ ਵੇਚਤਾ ਜ਼ਮੀਨ ਵੇਚੀ ਸਾਰਾ ਕੁਝ ਵੇਚਦਾ ਵੀ ਅੱਜ ਹੀ ਪੈਸੇ ਫੜ ਕੇ ਅਸੀਂ ਦਿੱਤੇ ਜਿੱਦਾਂ ਵੀ ਹੋਏ ਤੇ ਜੈਂਟ ਸਾਡੇ ਨਾਲ ਹੁਣ ਗੱਲਬਾਤ ਨਹੀਂ ਕਰਦੇ ਅਸੀਂ ਇੱਥੇ ਫਿਰ ਆਏ ਬਾਬਾ ਜੀ ਦੇ ਚਰਨ ਵਿੱਚ ਤੇ ਹੁਣ ਬਾਬਾ ਜੀ ਨੇ ਸਾਨੂੰ ਪ੍ਰੋਸਾ ਦਿੱਤਾ ਕਿ ਅਸੀਂ ਮੁੰਡੇ ਨੂੰ ਵਾਪਸ ਮੰਗਾ ਲਾਂਗੇ ਜੈਂਟ ਨਾਲ ਕਿੰਨੇ ਰੁਪਏ ਚ ਗੱਲ ਹੋਈ ਸੀ ਕਿੱਥੇ ਜਾਣਾ ਦਾ ਤੈਅ ਹੋਇਆ ਸੀ ਤੇ ਕਿੰਨੀ ਪੇਮੈਂਟ ਉਸ ਨੂੰ ਦੇ ਦਿੱਤੀ ਸਾਡੀ 32 ਲੱਖ ਚ ਗੱਲ ਹੋਈ ਸੀ ਅਸੀਂ ਟੋਟਲ 28 ਲੱਖ ਰੁਪਿਆ ਦੇ ਚੁੱਕੇ ਆ ਇਹਨਾਂ ਨੂੰ ਅਮਰੀਕਾ ਦਾ ਅਮਰੀਕਾ ਭੇਜਣਾ ਸੀ ਅੱਜ ਜੀ ਇਥੋਂ ਕਦੋਂ ਰਵਾਨਾ ਹੁੰਦਾ ਹੈ ਸਾਲ ਹੋ ਗਿਆ ਰਵਾਨਾ ਹੋਏ ਨਹੀਂ ਉਹਨਾਂ ਨੂੰ ਤੇ ਬਾਅਦ ਚ ਸਾਡੇ 5 ਮਿੰਟ ਸਾਡੀ ਗੱਲਬਾਤ ਤੇ ਕੋਈ ਕੰਟੈਕਟ ਨਹੀਂ ਹੋਇਆ ਨਾ ਕੋਈ ਗੱਲਬਾਤ ਸਾਡੀ ਗੱਲਬਾਤ ਹੋਈ ਬਸ ਮੈਂ ਮੈਸੇਜ ਭੇਜ ਦਿੰਦੇ ਸੀ ਹਾਂਜੀ ਠੀਕ ਵਾ ਠੀਕ ਵਾ ਠੀਕ ਕਿਸੇ ਹੋਰ ਦੀ ਰਿਪੋਰਟ ਪਾ ਦਿੰਦਾ ਸੀ ਕਿਸੇ ਹੋਰ ਦੀ ਵੀਡੀਓ ਬਣਾ ਕੇ ਪਿਛਲੇ ਆਪ ਸੈਂਡ ਕਰ ਦਿੰਦੇ ਸੀ ਕਿ ਹਾਂਜੀ ਠੀਕ ਆ ਮੁੰਡਾ ਠੀਕ ਆ ਠੀਕ ਆ ਨਹੀਂ ਸਾਡੀ ਗੱਲਬਾਤ ਕਰਵਾ ਤੁਸੀਂ ਗੱਲ ਕਰਾਓ ਫਿਰ ਅਸੀਂ ਮੰਨਦੇ ਹਾਂਜੀ ਠੀਕ ਆ ਜਦੋਂ ਤੁਹਾਡੀ ਗੱਲਬਾਤ ਨਹੀਂ ਕਰਾਉਂਦੇ ਅਸੀਂ ਕਿਦਾਂ ਮੰਨ ਲਈ ਠੀਕ ਹੈਗਾ ਜਾਂ ਨਹੀਂ ਵਾਚਾਨੂੰ ਕੋਈ ਗੱਲਬਾਤ ਨਹੀਂ ਹੋਈ ਫਿਰ ਸਾਲ ਚ ਸਾਨੂੰ ਫੋਨ ਆਇਆ ਰਾਤ 11 ਵਜੇ ਆਇਆ ਤੇ ਇੰਨਾ ਭਰਾ ਮੇਰੇ ਦਾ ਕੇ ਇਦਾਂ ਮੈਂ ਠੀਕ ਨਹੀਂ ਹੈਗਾ ਲੋਕਾਂ ਮੈਂ ਬਚ ਗਿਆ ਮੈਂ ਮਰ ਚ ਲਿਆ ਸੀ ਕਿ ਮੈਨੂੰ ਇਹਨਾਂ ਨੇ ਮਾਰਤਾ ਸੀ ਤੇ ਮੈਂ ਰਾਤ ਰਾਤ ਉੱਠ ਕੇ ਭੱਜ ਕੇ ਆ ਗਿਆ ਗੋਲੀ ਦਾ ਆڈر ਹੈਗਾ ਸੀ ਇਹਨਾਂ ਨੂੰ ਵੀ ਤੇ ਇਹਨਾਂ ਤੇ ਗੋਲੀ ਵੀ ਦਾ ਰੱਖਦਾ ਸੀ ਆਰਡਰ ਕਰਤਾ ਸੀ ਇਹਨਾਂ ਨੂੰ ਤੇ ਉਹ ਮਾਲਕ ਨੇ ਜਿੱਦਾਂ ਠੀਕ ਆ ਉਤੋਂ ਭੱਜ ਉੱਠਿਆ ਠੀਕ ਹੋ ਗਿਆ ਉਤੋਂ ਭੱਜ ਕੇ ਆਏ ਫਿਰ ਸਾਡੀ ਗੱਲਬਾਤ ਹੋਈ ਤੇ ਕਹਿੰਦੇ ਮੇਰੇ ਨਾਲ ਏਜੰਟ ਨੇ ਘਰ ਜਾਓ ਤੁਸੀਂ ਏਜੰਟ ਕਰ ਅਸੀਂ ਜਾਣੇ ਸੀ ਗਏ ਅਸੀਂ ਰਾਤ 11 ਵਜੇ ਫਿਰ ਏਜੰਟ ਉਹਨਾਂ ਦੇ ਘਰ ਨਹੀਂ ਆਗਾ ਅਸੀਂ ਉਹਨਾਂ ਦੀ ਫੈਮਲੀ ਸੀ ਫੈਮਲੀ ਨਾਲ ਸਾਡੀ ਗੱਲਬਾਤ ਹੋਈ ਇਦਾਂ ਤੁਸੀਂ ਕੀ ਗੱਲ ਹੋਈ ਸਾਡੇ ਮੁੰਡੇ ਨਾਲ ਕਿਉਂ ਮਾਰਾ ਕੀਤਾ ਸੀ ਤੁਹਾਡਾ ਕੀ ਮਾਰਾ ਕੀਤਾ ਸੀ ਤੇ ਉਹਨਾਂ ਸਾਡੇ ਨਾਲ ਕੋਈ ਗੱਲਬਾਤ ਨਹੀਂ ਸੁਣੀ ਕਹਿੰਦੇ ਹੋਏ ਸਾਨੂੰ ਉਹਨਾਂ ਨੂੰ ਪਤਾ ਹੈਗਾ ਅਸੀਂ ਤੁਹਾਡੇ ਨਾਲ ਕੁਝ ਵੀ ਨਹੀਂ ਹੈਲਪ ਨਹੀਂ ਕਰ ਸਕਦੇ ਮੈਂ ਤੁਸੀਂ ਫੈਮਲੀ ਸੀ ਤੁਸੀਂ ਵੀ ਤੁਹਾਨੂੰ ਪਤਾ ਹੈਗਾ ਏਜੰਟ ਬਾ ਤੁਹਾਨੂੰ ਪਤਾ ਕਿੱਥੇ ਆ ਕਿੱਥੇ ਨਹੀਂ ਆ ਨਾ ਸਾਡਾ ਫੋਨ ਚੱਕਦਾ ਅਸੀਂ ਫਿਰ ਘਰ ਆ ਗਏ ਸਾਡੇ ਨਾਲ ਕੋਈ ਗੱਲਬਾਤ ਨਹੀਂ ਸੁਣਦੇ ਕੁਛ ਨਹੀਂ ਨਾ ਏਜੰਟ ਨੇ ਸਾਡਾ ਫੋਨ ਹੀ ਨਹੀਂ ਚੁੱਕਣਾ ਫਿਰ ਅੰਕਲ ਜੀ ਨੇ ਸਾਡੇ ਨਾਲ ਜਿਨ੍ਹਾਂ ਨੇ ਧੰਨਵਾਦ ਅਸੀਂ ਉਹਨਾਂ ਦਾ ਕਰਦੇ ਆ ਜਿਹੜੇ ਸਾਨੂੰ ਇੱਥੇ ਲੈ ਕੇ ਆਏ ਅਸੀਂ ਇੰਨਾ ਸ਼ਰਨ ਬਾਬਾ ਜੀ ਦੇ ਸ਼ਰਨ ਪਾਏ ਅਸੀਂ ਤੇ ਸਾਨੂੰ ਉਮੀਦ ਦਿੱਤੀ ਕਿ ਮੁੰਡਾ ਵਾਪਸ ਲੰਗਾ ਲਾਂਗੇ ਹੋ ਜਾਊਗਾ ਸਾਰਾ ਤੇ ਦੌਂਤਰਾ ਵੱਲੋਂ ਇੱਕ ਵੀਡੀਓ ਤੁਸੀਂ ਸੰਭਾਈ ਹਾਂਜੀ ਹਾਂਜੀ ਉਹ ਵੀਡੀਓ ਵਿੱਚ ਨਾਲ ਮੁੰਡੇ ਸੀ ਇਹਦੇ ਨਾਲ ਇਨਾਂ ਨਾਲ ਵੀਰ ਮੇਰੇ ਨਾਲ ਵੀ ਇਹੀ ਹਾਲਤ ਹੋਈ ਜੋ ਵੀਰ ਨਾਲ ਹੋ ਰਹੀ ਆ ਇਦਾਂ ਉਹਨਾਂ ਨਾਲ ਹੀ ਕਿੱਥੇ ਇਕੱਠੇ ਨਾਲ ਹੈਗੇ ਸੀ ਉਹ ਮੁੰਡੇ ਤਾਂ ਮਰ ਗਏ ਹਾਂਜੀ ਬਲੇਡ ਮਾਰੇ ਗਏ ਹਾਂਜੀ ਟਾਰਚਰ ਬਹੁ ਕਰਦੇ ਰਹੇ ਇਦਾਂ ਫਿਰ ਉਹ ਮੁੰਡਿਆਂ ਨਾਲ ਡੈਥ ਹੋ ਗਈ ਮੁੰਡਿਆਂ ਨੂੰ ਮਾਰ ਕੇ ਸੁੱਟਦਾ ਇਹਨੂੰ ਜਿੱਦਾਂ ਅਗਲੇ ਦਿਨ ਇਨਾਂ ਨਾਲ ਵੀ ਇਦਾਂ ਆਉਣਾ ਸੀ ਕੋਲੀ ਜਦਨ ਮਾਰਨੀ ਸੀ ਉਹ ਦਿਨ ਇਹ ਫਿਰ ਭੱਜ ਕੇ ਚੱਲ ਗਿਆ ਇਦਾਂ ਬਾਰ ਬਾਰ ਕੀ ਕਰਨਾ ਚਾਹੁੰਦੇ ਸਾਡੀ ਇਹੀ ਮੰਗ ਆ ਕਿ ਬਾਬਾ ਜੀ ਨੇ ਸਾਨੂੰ ਮਹੀਂ ਦਿੱਤੀ ਆ ਵਾਪਸ ਤਾਂ ਆ ਜਾਣਾ ਬਾਬਾ ਜੀ ਤੋਂ ਬਹੁਤ ভরਸਾ ਹੈਗਾ ਧੰਨਵਾਦ ਅਸੀਂ ਕਰਦੇ ਆ ਤੇ ਸਾਡੀ ਕਾਰਵਾਈ ਕੀਤੀ ਜਾ ਏਜੰਟਾਂ ਤੇ ਏਜੰਟਾਂ ਤੇ ਜਿੰਨੀ ਸਖਤ ਕਾਰਵਾਈ ਹੋਏ ਕਾਰਵਾਈ ਕਰੀ ਜਾਏ ਏਜੰਟਾਂ ਤੇ ਜਿਹੜਾ ਸਾਰਾ ਤਸ਼ੱਦਦ ਹੋਈ ਆ ਉਹ ਕਿਹੜੀ ਜਗ੍ਹਾ ਤੇ ਆ ਕਲੰਬੀਆ ਚ ਕਲੰਬੀਆ ਚ ਬੈਠੇ ਹਾਂ ਜੀ ਕਲੰਬੀਆ ਚ ਹੋਇਆ ਸਾਰਾ ਕੁਝ ਆਈ ਕਲੰਬੀਆ ਚ ਜੋ ਮੈਂ ਤੁਹਾਨੂੰ ਪਹਿਲਾਂ ਪਤਾ ਹੀ ਆ ਕਿ ਸਾਡੇ ਨੌਜਵਾਨ ਉਪਦੇਸ਼ੇ ਜਾਣ ਦੀ ਹੋਟ ਦੇ ਵਿੱਚ ਲਗਾਤਾਰ ਵੱਖ-ਵੱਖ ਮੁਲਕਾਂ 'ਚ ਫਸ ਜਾਂਦੇ ਆ ਜੰਗਲਾਂ 'ਚ ਫਸ ਜਾਂਦੇ ਆ ਨਿਯਾਜ ਫਾਇਦਾ ਉਹਨਾਂ ਦਾ ਸਾਡੇ ਜਿਹੜੇ ਇੱਥੇ ਏਜੰਟ ਉਠਾਉਂਦੇ ਆ ਤੇ ਜਿੱਥੇ ਕਈ ਜਿਹੜੇ ਨੌਜਵਾਨ ਆਉਂ ਰਾਹ ਦੇ ਵਿੱਚ ਮੌਤ ਦੇ ਘਾਟ ਵੀ ਉਤਾਰੇ ਜਾਂਦੇ ਆ ਤੇ ਕਈ ਨੌਜਵਾਨ ਜਿਹੜੇ ਹੈਗੇ ਆ ਤਸੀਹੇ ਚੱਲ ਕੇ ਆ ਵਾਪਿਸ ਵੀ ਮੁੜਦੇ ਆ ਪਰ ਲਗਾਤਾਰ ਜਿਹੜੀ ਬਾਹਰ ਜਾਣ ਦੀ ਹੋੜ ਇਹਨੇ ਬਹੁਤ ਘਰ ਜਿਹੜੇ ਹੈਗੇ ਬਰਬਾਦ ਕੀਤੇ ਆ ਆ ਇੱਕ ਜਲਾਈ ਤੋਂ ਮਗਰੋਂ ਜਿਹੜੀ ਹੈ ਸਾਨੂੰ ਇੱਕ ਜਿਹੜਾ ਹੈ ਮੁੰਡਾ ਬਲਵਿੰਦਰ ਸਿੰਘ ਜਿਹੜਾ ਕਪੂਰਸਲੇ ਦਾ ਰਹਿਣ ਵਾਲਾ ਜਿਹੜਾ ਕੋਲੰਬੀਆ ਦੇ ਜੰਗਲਾਂ ਦੇ ਵਿੱਚ ਤਕਰੀਬਨ 5 ਮਹੀਨੇ ਉਹਨਾਂ ਨੂੰ ਬੰਦੀ ਬਣਾ ਕੇ ਰੱਖਿਆ ਤੇ ਉਹਦੇ ਜਿਹੜੇ ਤਿੰਨ ਸਾਥੀ ਸੀਗੇ ਉਹਨਾਂ ਨੂੰ ਕਹਿ ਤਸੀਹੇ ਦੇ ਕੇ ਉਹਨਾਂ ਦੇ ਉੱਤੇ ਤੱਤੇ ਕਰਕੇ ਰਾਡ ਲਾਉਂਦੇ ਰਹੇ ਉਹਨਾਂ ਦੇ ਉੱਤੇ ਆ ਪਲਾਸਟਿਕ ਦਾ ਮੂਮ ਢਾਲ ਕੇ ਪਾਉਂਦੇ ਰਹੇ ਤੇ ਕਿਸੇ ਤਰੀਕੇ ਦੇ ਨਾਲ ਜਿਹੜਾ ਬਲਵਿੰਦਰ ਸਿੰਘ ਇਹ ਉਥੋਂ ਭਜਨ ਵਿੱਚ ਸਫਲ ਹੋ ਗਿਆ ਜਿਹਨੇ ਸਾਡੇ ਨਾਲ ਸੰਪਰਕ ਕੀਤਾ ਹੁਣ ਉਹਨੂੰ ਵੈਸੇ ਪਾਸਪੋਰਟ ਜਿਹੜਾ ਹੈਗਾ ਵਾਈਟ ਪਾਸਪੋਰਟ ਉਹਨੂੰ ਮਿਲ ਗਿਆ ਵੈਸ਼ੀ ਨੇ ਦੇ ਦਿੱਤਾ ਤੇ ਉਹਨਾਂ ਦੀ ਟਿਕਟ ਟ ਕਰਵਾ ਕੇ ਉਹਨੂੰ ਵਾਪਸ ਮੰਗਵਾ ਰਹੇ ਆ ਤੇ ਉਹ ਦੋ ਭੈਣਾਂ ਦਾ ਇਕੱਲਾ ਪਾਈ ਆ ਜਿਹਨੇ ਜਿਹਦੇ ਕੋਲ ਜਿਹੜੀ ਉਮਰ ਜੀ ਦੀ ਹੈਗੀ ਹੈ ਹਜੇ 25 ਸਾਲ ਤੇ ਟੂਬੇਸੇ ਨੇੜੇ ਤੇੜੇ ਦੇ ਆ ਜਿਨ੍ਹਾਂ ਨੇ ਇਹਨੇ ਜੋਖੋਂ ਦੇ ਵਿੱਚ ਉਸ ਨੌਜਵਾਨ ਨੂੰ ਪਾਇਆ ਕਿਸੇ ਪਰਿਵਾਰ ਬੜਾ ਗਰੀਬ ਇੱਕ ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਜਿਹਦੇ ਆ ਮਾ ਮਾਪੋਂ ਪਤਾ ਨਹੀਂ ਕਿਦਾਂ ਕਰਜ਼ਾ ਚੱਕ ਕੇ ਉਹ ਏਜੰਟਾਂ ਨੂੰ ਪੈਸੇ ਦਿੰਦੇ ਰਹੇ ਤੇ ਮਾਪੇ ਨੇ ਕੋਈ ਉਹਨਾਂ ਨੂੰ ਜਿਹੜਾ ਹੈਗਾ ਸਿਆ ਮਹੀਨਿਆਂ ਦੇ ਵਿੱਚ ਉਹਨਾਂ ਨੇ ਗੱਲ ਨਹੀਂ ਕਰਵਾਈ ਹੁਣ ਜਦੋਂ ਉਹ ਨੌਜਵਾਨ ਬਾਹਰ ਦੌੜ ਕੇ ਆਇਆ ਤੇ ਉਹ ਅੰਬੈਸੀ ਦੇ ਸੰਪਰਕ ਦੇ ਵਿੱਚ ਆਇਆ ਤੇ ਇਸ ਵੇਲੇ ਜਿਹੜਾ ਹੈ ਉਹ ਸੁਰੱਖਿਆ ਤਾਂ ਤੇ ਉਹਨਾਂ ਦੀ ਜਿਹੜੀ ਹੈਗੀ ਆ ਪਾਸਪੋਰਟੋਂ ਨੂੰ ਮਿਲ ਗਿਆ ਸਾਡੇ ਕੋਲ ਜਦੋਂ ਵੀ ਇਹ ਪਰਿਵਾਰ ਆਇਆ ਸੀ ਸਾਰਾ ਅੰਬੈਸੀ ਦੇ ਨਾਲ ਸੰਪਰਕ ਕੀਤਾ ਤੇ ਹੁਣ ਉਹਨਾਂ ਦੀ ਟਿਕਟ ਭੇਜ ਕੇ ਉਹਨੂੰ ਜਿਹੜਾ ਹੈਗਾ ਵਾਪਸ ਮੰਗਵਾਇਆ ਜਾ ਰਿਹਾ ਅਸੀਂ ਬੇਨਤੀ ਕਰਾਂਗੇ ਉਹ ਮਾਪੇ ਜਿਹੜੇ ਇਸ ਨੂੰ ਦੇਖ ਰਹੇ ਆ ਤੇ ਜਿਹੜੇ ਬੱਚੇ ਬਾਹਰ ਜਾਣ ਵਾਸਤੇ ਜਿਹੜੇ ਹੈਗੇ ਹਰ ਤਨ ਹਰ ਵੀ ਵਰਤ ਰਹੇ ਅਸੀਂ ਹੱਥ ਜੋੜ ਕੇ ਬੇਨਤੀ ਕਰਾਂਗੇ ਕਿ ਇੱਥੇ ਅੰਦੀ ਖਾ ਲੋ ਇੱਥੇ ਵੀ ਮਿਹਨਤ ਕੀਤੇ ਪੰਜਾਬ ਦੇ ਵਿੱਚ ਵੀ ਆ ਕੋਈ ਰੋਜ਼ਗਾਰ ਦੀ ਜਿਹੜੀ ਹੈਗੀ ਆ ਘਾਟ ਨਹੀਂ ਰੋਟੀ ਮਿਲਦੀ ਆ ਪਰ ਅਸੀਂ ਬਹੁਤਾ ਕੁਝ ਇਹੋ ਜੇ ਸੁਪਨੇ ਲੈ ਕੇ ਜਦੋਂ ਨਿਕਲਦੇ ਆ ਤੇ ਫਿਰ ਅਸੀਂ ਜਾਣੇ ਵੀ ਗਲਤ ਤਰੀਕੇ ਦੇ ਨਾਲ ਹਾਂ ਦੇ ਵਿਦੇਸ਼ਾਂ ਨੂੰ ਜਾਣਾ ਕੋਈ ਗੱਲ ਨਹੀਂ ਜਾਣਾ ਚਾਹੀਦਾ ਸਾਨੂੰ ਵਰਕ ਪਰਮਿਟ ਤੇ ਜਾਓ ਜਿਹਦੇ ਨਾਲ ਜਿਹੜਾ ਹੈ ਸਹੀ ਵੀਜ਼ਾ ਲੈ ਕੇ ਜਾਓ ਤੇ ਉਹਦੇ ਨਾਲ ਉੱਥੇ ਦੀ ਸਰਕਾਰ ਵੀ ਜਿਹੜੀ ਹੈਗੀ ਹੈ ਸਾਡੀ ਉਹ ਨਾਲ ਖੜਦੇ ਆ ਪਰ ਜਦੋਂ ਅਸੀਂ ਗਲਤ ਤਰੀਕਿਆਂ ਦੇ ਨਾਲ ਕਿਸੇ ਮੁਲਕ ਦੇ ਵਿੱਚ ਐਂਟਰ ਹੋ ਜਾਂਦੇ ਆ ਜਿਸ ਤਰ੍ਹਾਂ ਕੋਈ ਬਾਹਰਲੇ ਮੁਲਕ ਜੋ ਸਾਡੇ ਮੁਲਕ ਦੇ ਵਿੱਚ ਐਂਟਰ ਹੋ ਕੇ ਹੋ ਜਾਂਦਾ ਇਸੇ ਤਰ੍ਹਾਂ ਦਾ ਹੀ ਮਾਹੌਲ ਜਿਹੜਾ ਹੈਗਾ ਕਈ ਮੁਲਕ ਜਿਹੜੇ ਹੈਗੇ ਆ ਇਸ ਤੋਂ ਵੀ ਜਿਹੜਾ ਹੈਗਾ ਉਹਨਾਂ ਦੇ ਨਾਲ ਕਠੋਰ ਰੁਪਈਆ ਬਣਾਉਂਦੇ ਆ ਜਿਸ ਤਰ੍ਹਾਂ ਦਾ ਏਜੰਟ ਜਿਹੜੇ ਡੌਕਰ ਆ ਜਿਹੜੇ ਧਮਕੀ ਲਗਾ ਕੇ ਦਾ ਜੰਗਲਾ ਵਿੱਚ ਦੀ ਲਗਾਉਂਦੇ ਆ ਉਹਨਾਂ ਦੀ ਅੱਗੇ ਵੀ ਬਹੁਤ ਕਹਾਣੀਆਂ ਆਪਾਂ ਦੇਖੀਆਂ ਅ ਦੇਖਿਆ ਕਿਸ਼ਤੀਆਂ ਵੀ ਡੁੱਬਦੀਆਂ ਸੀ ਦੇਖਿਆ ਜਿਹਦੇ ਦੇ ਵਿੱਚ ਮਾਲਟਾ ਕਾਂਡ ਹੋਇਆ ਬਹੁਤ ਇਹੋ ਜਿਹੇ ਲਗਾਤਾਰ ਕਾਂਡ ਹੋ ਰਿਹਾ ਸੋ ਅਸੀਂ ਬੇਨਤੀ ਕਰਾਂਗੇ ਉਹਨਾਂ ਨੌਜਵਾਨਾਂ ਨੂੰ ਵੀ ਤੇ ਉਹਨਾਂ ਦੇ ਮਾਪੇ-ਮਾਪ ਨੂੰ ਵੀ ਇਹੋ ਜਿਹੇ ਜਿਹੜੇ ਹੱਥ ਕੰਡੇ ਨਾ ਬਣਾਓ ਸੋ ਇਹ ਨੌਜਵਾਨ ਇੱਕ ਇਹਦੇ ਤੋਂ ਸਾਨੂੰ ਸਬਕ ਲੈਣਾ ਚਾਹੀਦਾ ਇਹਦੀ ਹੱਡ ਬੀਤੀ ਜੇ ਸੁਣਾਂਗੇ ਤੇ ਤੁਹਾਡੇ ਰੋਂਗਟੇ ਖੜੇ ਹੋ ਜਾਣਗੇ ਕਿਸ ਤਰ੍ਹਾਂ ਉਹਨਾਂ ਨੇ ਤਸੀਹੇ ਦੇ ਦੇ ਕੇ ਦੇ ਨਾਲ ਦੇ ਤਿੰਨ ਜਿਹੜੇ ਹੈਗੇ ਨੌਜਵਾਨਾਂ ਨੂੰ ਮੌਤ ਦੇ ਘਾਟ ਉਤਾਰਿਆ ਇਹ ਕਿਸੇ ਨਾ ਕਿਸੇ ਤਰੀਕੇ ਨਾਲ ਬਚ ਕੇ ਆ ਗਿਆ